ਇੱਕ ਸੱਜਣ ਦੇ ਬਚਨ ਮੈਂ ਸੁਣਦਾ ਸੀ ਪਿਆ, ਕਹਿੰਦਾ ਕਿ ਜਿਹੜਾ ਗੁਰੂ ਹੈ ਨਾ, ਹਾਲਾਂਕਿ ਸਾਡਾ ਗੁਰੂ ਐਸਾ ਨਹੀਂ ਹੈ, ਪਰ ਉਹਨੇ ਜੋ ਗੱਲ ਕੀਤੀ ਉਹ ਸਮ ਸਮਝਣ ਵਾਲੀ ਗੱਲ ਹੈ। ਉਹ ਕਹਿੰਦਾ ਤੁਹਾਡੇ ਘਰਾਂ 'ਚ ਰਿਸ਼ਤੇਦਾਰ ਆਉਂਦੇ ਨੇ, ਮਿੱਤਰ ਪਿਆਰੇ ਹੁੰਦੇ ਨੇ। ਕੁਝ ਰਿਸ਼ਤੇਦਾਰ ਐਸੇ ਹੁੰਦੇ ਨੇ ਜਿਨ੍ਹਾਂ ਦੀ ਅੱਡੀਆਂ ਚੁੱਕ ਕੇ ਤੁਸੀਂ ਉਡੀਕ ਕਰਦੇ ਹੋ ਬਈ ਆਵੇ ਸਾਡੇ ਘਰ, ਆਵੇ, ਕਦੋਂ ਆਵੇਗਾ, ਕਦੋਂ ਆਵੇਗਾ। ਤੁਸੀਂ ਫੋਨ ਕਰਦੇ ਹੋ ਵੀ ਆ ਜਾ, ਕਦੋਂ ਆਵੇਂਗਾ ਬਈ। ਹੁਣ ਜੇਕਰ ਉਹ ਆਉਂਦਾ ਤੁਹਾਨੂੰ ਪਤਾ ਲੱਗ ਜਾਂਦਾ ਤੇ ਤੁਹਾਨੂੰ ਚਾਅ ਚੜ੍ਹ ਜਾਂਦਾ ਬਈ ਉਹ ਆਉਣ ਵਾਲਾ ਅੱਜ। ਫਿਰ ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਘਰ ਵੱਧ ਸਮਾਂ ਰਹੇ। ਉਹ ਜਿਵੇਂ ਹੀ ਕਹਿੰਦਾ ਵੀ ਜਾਣਾ, ਤੁਸੀਂ ਕੋਈ ਨਹੀਂ ਚਲੇ ਹੀ ਜਾਣਾ ਹੈ, ਕੱਲ੍ਹ ਚਲੇ ਜਾਇਓ। ਉਹ ਫਿਰ ਜਦੋਂ ਕਹਿੰਦਾ ਵੀ ਜਾਣਾ ਹੈ, ਫਿਰ ਤੁਸੀਂ ਉਹਨੂੰ ਰੋਕਦੇ ਹੋ। ਇੱਕ ਤੇ ਤੁਹਾਡੇ ਘਰ ਆਉਣ ਵਾਲੇ ਪ੍ਰਾਹੁਣੇ, ਮਿੱਤਰ, ਸੱਜਣ, ਤੁਹਾਡੇ ਅਤਿਥੀ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਜਾਣ ਨਹੀਂ ਦੇਣਾ ਚਾਹੁੰਦੇ। ਦੂਸਰੀ ਤਰ੍ਹਾਂ ਦੇ ਉਹ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਬਹੁਤਾ ਪਸੰਦ ਨਹੀਂ ਕਰਦੇ, ਆ ਗਏ ਚਲੋ ਮਜਬੂਰੀ, ਹੁਣ ਚਾਹ ਪਾਣੀ ਤੇ ਪਿਆਣਾ ਪੈਣਾ ਹੈ। ਹੁਣ ਤੁਸੀਂ ਵੀ ਬਹਾਨੇ ਲੱਭਦੇ ਹੋ ਸੱਜੇ ਖੱਬੇ ਵੀ ਚਲੋ ਜਾਏ, ਬਹੁਤਾ ਸਮਾਂ ਨਹੀਂ ਰੱਖਦੇ ਤੁਸੀਂ। ਤੇ ਤੀਜੇ ਰਿਸ਼ਤੇਦਾਰ ਉਹ ਹੁੰਦੇ ਨੇ ਪਿਆਰਿਓ, ਤੁਸੀਂ ਚਾਹੁੰਦੇ ਹੋ ਵੀ ਉਹ ਮੇਰੀਆਂ ਬਰੂਹਾਂ, ਮੇਰੇ ਘਰ ਦਾ ਦਰਵਾਜ਼ਾ ਨਹੀਂ ਆਉਣ ਟੱਪਣਾ ਚਾਹੀਦਾ, ਆਉਣਾ ਨਹੀਂ ਚਾਹੀਦਾ ਮੇਰੇ ਘਰ ਦੇ ਅੰਦਰ। ਉਹ ਕਹਿੰਦਾ ਹੈ ਕਿ ਇਸੇ ਤਰ੍ਹਾਂ ਤਿੰਨ ਤਰ੍ਹਾਂ ਦੇ ਬੰਦੇ ਨੇ। ਇੱਕ ਆਉਂਦੇ ਨੇ, ਗੁਰੂ ਕਹਿੰਦਾ ਆ ਜਾ ਪੁੱਤਰ ਬਹਿ ਜਾ, ਬਹਾ ਲੈਂਦਾ ਉਹਨਾਂ ਨੂੰ, ਬਹਿ ਜਾ। ਉਹਨਾਂ ਦਾ ਉੱਠਣ ਨੂੰ ਮਨ ਕਰਦਾ, ਬਾਪੂ ਫਿਰ ਕਹਿ ਦਿੰਦਾ ਪੁੱਤਰ ਬਹਿ ਜਾ, ਅਜੇ ਤੈਨੂੰ ਨਹੀਂ ਜਾਣ ਦੇਣਾ ਮੈਂ, ਤੂੰ ਬਹਿ ਇੱਥੇ ਮੇਰੇ ਕੋਲ ਬਹਿ। ਫਿਰ ਉਹ ਬਹਿ ਜਾਂਦੇ ਨੇ, ਬੈਠੇ ਰਹਿੰਦੇ ਨੇ, ਬੈਠੇ ਰਹਿੰਦੇ ਨੇ। ਦੂਜੇ ਕਹਿੰਦਾ ਉਹ ਨੇ ਜਿਹੜੇ ਆਉਂਦੇ ਨੇ, ਆ ਜਾਓ ਮੱਥਾ ਟੇਕ ਕੇ ਪਰਿਕਰਮਾ ਕਰਕੇ ਚੱਲ ਬਈ, ਦੂਜੀ ਤਰ੍ਹਾਂ ਦੇ ਉਹ ਨੇ। ਤੇ ਤੀਜੇ ਗੁਰਸਿੱਖ ਪਿਆਰਿਓ ਉਹ ਨੇ ਜਿਹੜੇ ਉਹ ਪਿੱਛੇ ਹੀ ਰਹਿ ਜਾਂਦੇ ਨੇ, ਅੰਦਰ ਆਉਂਦੇ ਹੀ ਨਹੀਂ। ਕਈ ਐਸੇ ਵੀ ਹੁੰਦੇ ਨੇ। ਪਰ ਸਾਡਾ ਗੁਰੂ ਐਸਾ ਨਹੀਂ ਹੈ ਕਿ ਉਹ ਕਿਸੇ ਲਈ ਦਰਵਾਜ਼ੇ ਬੰਦ ਕਰਕੇ ਰੱਖਦਾ ਹੈ, ਇਹ ਤੇ ਹਮੇਸ਼ਾ ਖੁੱਲ੍ਹੇ ਰਹਿੰਦੇ ਨੇ, ਜਦੋਂ ਮਰਜ਼ੀ ਕੋਈ ਆਵੇ। ਪਰ ਇੱਥੇ ਤੁਹਾਡੀ ਭਾਵਨਾ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕੀ ਭਾਵਨਾ, ਜੇਕਰ ਚੰਗੀ ਭਾਵਨਾ, ਪ੍ਰੇਮ ਵਾਲੀ ਭਾਵਨਾ ਲੈ ਕੇ ਆਏ ਹੋ, ਤੁਸੀਂ ਬੈਠੋਗੇ, ਤੁਸੀਂ ਉੱਠਣਾ ਕਿੱਥੇ ਹੈ। ਪਰ ਪਾਤਸ਼ਾਹ ਕਹਿੰਦੇ ਜੇ ਭਾਵਨਾ ਨਹੀਂ, ਫਿਰ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਚਿੱਤ ਕਠੋਰ ਨੇ ਉਹ ਬਹਿੰਦੇ ਹੀ ਨਹੀਂ। ਫਿਰ ਦੋ ਮੁਸਲਮਾਨ ਵੀਰ ਸਨ, ਬੜੇ ਪੱਕੇ ਮਿੱਤਰ ਜਾ ਰਹੇ ਨੇ ਕਿਤੇ, ਤੇ ਇੱਕ ਡਰਾਈਵ ਕਾਰ ਚਲਾ ਰਿਹਾ, ਇੱਕ ਨਾਲ ਬੈਠਾ। ਜਿਹੜਾ ਨਾਲ ਬੈਠਾ ਉਹ ਕਹਿੰਦਾ, ਭਰਾਵਾ ਸਮਾਂ ਹੋ ਗਿਆ ਨਮਾਜ਼ ਦਾ, ਨਮਾਜ਼ ਪੜ੍ਹ ਲਈਏ, ਗੱਡੀ ਰੋਕ ਲੈ। ਜਿਹੜਾ ਚਲਾ ਰਿਹਾ ਉਹ ਕਹਿੰਦਾ, ਯਾਰ ਰੋਜ਼ ਹੀ ਪੜ੍ਹੀ ਦੀ ਹੈ, ਰੋਜ਼ ਹੀ ਪੜ੍ਹਦੇ ਹਾਂ, ਫਿਰ ਪੜ੍ਹ ਲਾਂਗੇ, ਕੋਈ ਨਹੀਂ, ਦੂਰ ਜਾਣਾ ਹੈ, ਸਮਾਂ ਪਹਿਲਾਂ ਹੀ ਨਹੀਂ ਹੈਗਾ। ਥੋੜ੍ਹੀ ਜਿਹੀ ਅੱਗੇ ਜਾਂਦੇ ਨੇ ਤੇ ਉਹਨੂੰ ਇੱਕ ਮਸਜਿਦ ਦਿਖਾਈ ਦਿੰਦੀ। ਉਹ ਫਿਰ ਸਾਈਡ ਵਾਲਾ ਕਹਿੰਦਾ, ਵੀਰੋ ਸਾਹਮਣੇ ਮਸਜਿਦ ਆ ਗਈ ਹੈ, ਰੋਕ ਲੈ। ਚਲੋ ਉਹਨੇ ਕਿਹਾ ਵਾਰ-ਵਾਰ, ਉਹ ਰੋਕ ਲੈਂਦਾ। ਹੁਣ ਜਿਵੇਂ ਹੀ ਉਹ ਮਸਜਿਦ ਦੇ ਅੰਦਰ ਜਾਂਦੇ ਨੇ, ਜਿਹੜਾ ਵਾਰ-ਵਾਰ ਕਹਿ ਰਿਹਾ ਸੀ ਉਹ ਅੰਦਰ ਵੜਨ ਲੱਗਾ, ਤੇ ਜਿਹੜਾ ਕਹਿੰਦਾ ਸੀ ਵੀ ਕਰ ਲਾਂਗੇ ਕੋਈ ਨਹੀਂ, ਰੋਜ਼ ਹੀ ਕਰਦੇ ਹਾਂ, ਉਹਨੂੰ ਕਿਸੇ ਦਾ ਫੋਨ ਆ ਜਾਂਦਾ ਹੈ। ਹੂੰ ਜਿਵੇਂ ਫੋਨ ਆਉਂਦਾ ਉਹ ਕਹਿੰਦਾ, ਤੂੰ ਜਾ, ਆ ਗੱਲ ਕਰਨੀ ਬੜੀ ਜ਼ਰੂਰੀ ਹੈ, ਮੈਂ ਗੱਲ ਕਰਕੇ ਆਉਣਾ। ਉਹ ਅੰਦਰ ਆ ਜਾਂਦਾ, ਉਹ ਫੋਨ 'ਤੇ ਲੱਗਾ ਰਹਿੰਦਾ। ਹੁਣ ਗੱਲ ਪੂਰੀ ਹੋ ਜਾਂਦੀ ਉਹਦੀ, ਪਰ ਅੰਦਰ ਨਹੀਂ ਆਉਂਦਾ ਉਹ। ਜਿਹੜਾ ਅੰਦਰ ਗਿਆ ਉਹਨੂੰ ਉਡੀਕਦਾ, ਪਰ ਜਿਹੜਾ ਅੰਦਰ ਗਿਆ ਹੈ ਉਹ ਥੋੜ੍ਹਾ ਸਮਾਂ ਵੱਧ ਲਾ ਆਉਂਦਾ ਪਹਿਲਾਂ ਨਾਲੋਂ। ਹੁਣ ਉਹ ਗੁੱਸੇ ਨਾਲ ਭਰਿਆ, ਪਹਿਲਾਂ ਹੀ ਇੰਨਾ ਸਮਾਂ ਹੋ ਗਿਆ, ਅੰਦਰ ਇਹਨੂੰ ਕੀ ਹੋ ਗਿਆ, ਕਿੰਨੇ ਫੜ ਲਿਆ ਅੰਦਰ। ਉਹ ਗੁਰਮੁਖ ਪਿਆਰੋ ਜਿਵੇਂ ਹੀ ਬਾਹਰ ਜਾਂਦਾ ਹੈ, ਉਹ ਕਹਿੰਦਾ, ਹਾਂ ਵੀ ਆ ਗਿਆ, ਕੀ ਹੋ ਗਿਆ ਇੰਨਾ ਸਮਾਂ, ਕਿਸੇ ਨੇ ਅੰਦਰ ਤੈਨੂੰ ਫੜ ਲਿਆ ਸੀ? ਉਹ ਕਹਿੰਦਾ, ਹਾਂ ਫੜ ਲਿਆ ਸੀ, ਮੈਨੂੰ ਫੜ ਲਿਆ ਸੀ ਕਿਸੇ ਨੇ ਅੰਦਰ। ਉਹ ਕਹਿੰਦਾ, ਕਿੰਨੇ ਫੜ ਲਿਆ ਸੀ? ਕਹਿੰਦਾ, ਉਹਨੇ ਹੀ ਫੜ ਲਿਆ ਸੀ ਜਿਹਨੇ ਤੈਨੂੰ ਅੰਦਰ ਨਹੀਂ ਵੜਨ ਦਿੱਤਾ। ਕਹਿੰਦਾ, ਉਸੇ ਨੇ ਫੜ ਲਿਆ ਜਿਹਨੇ ਤੈਨੂੰ ਅੰਦਰ ਨਹੀਂ ਵੜਨ ਦਿੱਤਾ। ਇੱਥੇ ਅਸੀਂ ਆਏ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਖੁਦ ਆਏ ਹਾਂ। ਸਾਡਾ ਤੇ ਉੱਦਮ ਸੀ, ਉੱਦਮ ਤੁਸੀਂ ਕਰ ਲਿਆ, ਮਹਾਰਾਜ ਦਾ ਤਰਸ ਹੋਵੇ ਫਿਰ ਤੁਸੀਂ ਆਉਂਦੇ ਹੋ। ਪਰ ਇਹ ਗੱਲ ਫਿਰ ਮੈਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਸਾਡਾ ਗੁਰੂ ਐਸਾ ਨਹੀਂ ਹੈ ਕਿ ਕਿਸੇ ਨੂੰ ਅੰਦਰ ਆਉਣ ਨਾ ਦੇ। ਇਹ ਤੁਹਾਡੀ ਭਾਵਨਾ ਤੇ ਹੈ, ਉਹ ਬੰਦੇ ਦੀ ਭਾਵਨਾ ਨਹੀਂ ਸੀ, ਕੁਦਰਤ ਨੇ ਉਹਦੇ ਨਾਲ ਵੈਸੇ ਹੀ ਕੀਤਾ। ਆਇਆ ਵੀ ਹੈ ਪਰ ਅੰਦਰ ਨਹੀਂ ਆ ਸਕਿਆ, ਬਾਹਰ ਹੀ ਰਹਿ ਗਿਆ। ਭਾਵਨਾ ਜਿਹੜਾ ਲੈ ਕੇ ਆਏਗਾ ਗੁਰਸਿੱਖ ਪਿਆਰਿਓ, ਫਿਰ ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਤੁਹਾਡੀ ਭਾਵਨਾ, ਗੁਰਦੇਵ ਜੀ ਕਹਿੰਦੇ ਕਿ ਉਹ ਤੁਹਾਡੀ ਭਾਵਨਾ ਨੂੰ ਜਾਣਦਾ ਹੈ, ਭਾਵਨਾ ਨੂੰ ਜਾਣਦਾ ਹੈ। ਕੌਣ ਕੌਣ ਜਾਣਦਾ ਹੈ ਭਾਵਨਾ ਤੁਹਾਡੀ ਨੂੰ? ਤੁਸੀਂ ਜਾਣਦੇ ਹੋ ਜਾਂ ਉਹ ਜਾਣਦਾ ਹੈ, ਹੋਰ ਕੌਣ ਜਾਣਦਾ ਹੈ? ਤੀਜਾ ਤੇ ਬੰਦਾ ਕੋਈ ਨਹੀਂ ਹੈਗਾ। ਮੇਰੇ ਮਨ ਦੇ ਅੰਦਰ ਕੀ ਚੱਲਦਾ ਹੈ, ਜਾਂ ਤੇ ਮੇਰਾ ਰੱਬ ਜਾਣਦਾ ਤੇ ਜਾਂ ਮੈਂ ਜਾਣਦਾ। ਤੀਸਰਾ ਬੰਦਾ ਹੈ ਹੀ ਕੋਈ ਨਹੀਂ ਜੋ ਉਸ ਨੂੰ ਜਾਣੇਗਾ। ਤੋ ਇਹ ਤੁਹਾਡੇ ਦੋਵਾਂ ਲਈ, ਤੁਹਾਡੇ ਪਰਮੇਸ਼ਰ ਲਈ, ਤੁਹਾਡੇ ਰੱਬ ਲਈ ਤੇ ਤੁਹਾਡੇ ਲਈ ਤੁਹਾਡੀ ਭਾਵਨਾ ਹੈ ਕੈਸੀ ਹੈ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਦੂਜਾ ਪਰਮੇਸ਼ਰ ਜਾਣਦਾ ਹੈ। ਮਹਾਰਾਜ ਕਹਿੰਦੇ, ਵੱਡੀ ਵਡਿਆਈ ਬੂਝੈ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ।